ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੀ ਐਸਟੀਐਫ ਵੱਲੋਂ ਅੱਜ ਇੱਕ ਨੌਜਵਾਨ ਨੂੰ ਅੱਠ ਸੌ ਗ੍ਰਾਮ ਹੀਰੋਇਨ ਸਮੇਤ ਰੰਗੇ ਹੱਥੀਂ ਗ੍ਰਿਫਤਾਰ ਕੀਤਾ। ਇਸ ਨੌਜਵਾਨ ਦਾ ਪਿੰਡ ਹੈ ਰਾਣਾ ਪੰਜਗਰਾਈ। ਇਤਫਾਕਨ ਇਹ ਪਿੰਡ aam aadmi party ਦੇ guruharsahai ਤੋਂ MLA ਫੌਜਾ ਸਿੰਘ ਸਰਾਰੀ ਦਾ। ਫਿਰੋਜ਼ਪੁਰ ਦੇ ਵਿੱਚ ਅਫਵਾਹ ਫੈਲਾਈ ਗਈ ਕਿ ਇਹ ਉਹਨਾਂ ਦਾ ਰਿਸ਼ਤੇਦਾਰ ਆ, ਤੇ ਇਸ ਮਸਲੇ ਦੇ ਵਿੱਚ ਅਸੀਂ ਸੱਚਾਈ ਜਾਣਨ ਦੀ ਕੋਸ਼ਿਸ਼ ਕੀਤੀ, ਫੌਜਾ ਸਿੰਘ ਸਰਾਰੀ ਹੋਣਾ ਦੇ ਨਾਲ ਗੱਲਬਾਤ ਕੀਤੀ, ਆਖਰ ਜਿਹੜੇ ਲੋਕ ਅਫਵਾਹ ਫੈਲਾ ਰਹੇ ਨੇ ਕੀ ਉਹ ਸੱਚੀ ਆ, ਤੇ ਜਿਹੜਾ ਉਹ ਪਿੰਡ ਦੇ ਵਿੱਚੋਂ ਨੌਜਵਾਨ ਫੜਿਆ ਗਿਆ ਕੀ ਉਹ ਸਾਂਝ ਨੇ? ਤੇ ਉਹਨਾਂ ਨੇ ਜਵਾਬ ਦਿੱਤਾ ਕਿ ਨਾ ਹੀ ਮੇਰੀ ਉਹਦੇ ਨਾਲ ਕੋਈ ਸਾਂਝ ਆ। ਵੱਖਰੀ ਗੱਲ ਕਿ ਉਹ ਪਿੰਡ ਦੇ ਵਿੱਚ ਇੱਕ ਢਾਣੀ ਦੇ ਵਿੱਚ ਰਹਿੰਦਾ ਹੈਗਾ, ਪਰ ਇਸ ਮਸਲੇ ਦੇ ਵਿੱਚ ਮੇਰੀ ਤੇ aam aadmi party ਦੀ ਸਥਿਤੀ ਸਪਸ਼ਟ ਆ ਕਿ ਜਿਹੜਾ ਵੀ ਸਮਾਜ ਵਿਰੋਧੀ ਅਨਸਰ ਆ ਉਹਦਾ aam aadmi party ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਪੂਰੀ ਵਾਰਤਾਲਾਪ ਤੁਹਾਡੇ ਨਾਲ ਸਾਂਝੀ ਕਰ ਰਿਹਾ। ਮੰਤਰੀ ਸਾਹਿਬ, ਇੱਕ ਜਾਣਕਾਰੀ ਲੈਣੀ ਸੀ, ਇੱਕ ਬੜੀ ਸਾਡੇ ਕੋਲ ਵੀ ਖਬਰ ਪਹੁੰਚੀ ਹੈ, ਤੁਹਾਡੇ ਕੋਲ ਤੇ ਸਾਡੇ ਤੋਂ ਪਹਿਲਾਂ ਪਹੁੰਚ ਗਈ ਹੋਊਗੀ ਜੀ।
ਜੀ।
ਇੱਕ ਐਸਟੀਐਫ ਨੇ ਤੁਹਾਡੇ ਹੀ ਪਿੰਡ ਦੇ ਨੇ ਉਹਦੇ ਕੋਲ ਅੱਠ ਸੌ ਗ੍ਰਾਮ ਹੀਰੋਇਨ ਫੜੀ ਹੈਗੀ ਜੀ।
ਹਾਂਜੀ।
ਤੇ ਚਰਚਾ ਇਹ ਕਿ ਉਹ ਤੁਹਾਡਾ ਰਿਸ਼ਤੇਦਾਰ ਲੱਗਦਾ, ਕੋਈ ਹੈ ਇਦਾਂ ਦਾ ਰਿਸ਼ਤੇਦਾਰੀ ਜੀ?
ਜਗਤਾਰ ਸਿੰਘ ਭੁੱਲਰ ਜੀ।
ਜੀ ਸਰ।
ਪਹਿਲੀ ਗੱਲ ਤੇ ਇਹ ਕਿ ਮੇਰਾ ਹਲਕਾ ਗੁਰੂ ਸਾਹਿਬ ਜਿੱਥੋਂ ਮੈਂ ਐਮਐਲਏ ਬਣਿਆ,
ਜੀ ਜੀ,
ਉਹ ਸਾਰੇ ਮੇਰੇ ਨੇ।
ਓਕੇ ਜੀ।
ਪਰ ਜਿਹੜੀ ਆ ਪੱਤਰਕਾਰ ਭਾਈਚਾਰਾ ਗੱਲ ਬਣਾ ਲੈਂਦਾ ਹੈ ਕਿ ਮੌਜੂਦਾ ਐਮਐਲਏ ਦੇ ਰਿਸ਼ਤੇਦਾਰ, ਇਹ ਝੂਠੀਆਂ ਕਹਾਣੀਆਂ ਨੇ।
ਜੀ ਜੀ ਅੱਛਾ ਅੱਛਾ ਜੀ।
ਮੇਰਾ ਪਿੰਡ ਰਾਣਾ ਪੰਜਗਰਾਈ ਹੈ ਤੇ ਉਹ ਤਾਂ ਢਾਣੀ ਹੈ ਉਹਨਾਂ ਦੀ ਬਾਹਰ।
ਅੱਛਾ, ਉਸੇ ਪਿੰਡ ਦੇ ਨਹੀਂ ਹੈਗੇ?
ਹਾਂ, ਉਹ ਨਹੀਂ, ਪਿੰਡ ਦੇ ਵਿੱਚ ਹੀ ਢਾਣੀ ਹੈ, ਪੰਚਾਇਤ ਵਿੱਚ ਉਸੇ 'ਚ ਹੀ ਆਉਂਦੇ ਨੇ, ਪਰ ਉਹ ਖੇਤਾਂ 'ਚ ਬੈਠੇ ਆ।
ਅੱਛਾ ਜੀ। ਅੱਛਾ ਅੱਛਾ ਜੀ।
ਤੇ ਆ ਜਿਹੜੀਆਂ ਰਾਮ ਕਹਾਣੀਆਂ ਗਲਤ ਬਣਾਈਆਂ ਜਾਂਦੀਆਂ ਕਿਸੇ ਨੂੰ ਬਦਨਾਮ ਕਰਨ ਖਾਤਰ, ਇਹ ਤੁਹਾਡੇ ਕੋਈ ਸੂਝਵਾਨ ਸਿਆਣੇ ਪੱਤਰਕਾਰ ਤੇ ਇਸ ਗੱਲ ਨੂੰ ਸਮਝਣਗੇ।
ਨਹੀਂ ਨਹੀਂ, ਇਸੇ ਕਰਕੇ ਤੇ ਮੈਂ ਤੁਹਾਡੇ ਕੋਲ ਪੁੱਛ ਰਿਹਾ ਜੀ।
ਤੇ ਜਿਹੜੇ ਹੋਸ਼ਾਪਨ ਹੈ ਐਵੇਂ ਬਣਾਈ ਜਾਣੀਆਂ ਜੀ ਰਿਸ਼ਤੇਦਾਰ।
ਜੀ।
ਅਸੀਂ ਤਾਂ ਦਿਨ ਰਾਤ ਇੱਕ ਕਰਕੇ ਲੱਗੇ ਹੋਏ ਆ।
ਜੀ ਜੀ।
ਚਾਹੇ ਮੇਰਾ ਆਪਣਾ ਸਕਾ ਭਰਾ ਮੇਰੇ ਨਾਲ ਜੰਮਿਆ ਹੋਵੇ, ਉਹ ਵੀ ਅਗਰ ਇਹ ਧੰਦਾ ਕਰਦਾ ਤਾਂ ਉਹਦੇ ਤੇ ਵੀ ਕਾਰਵਾਈ ਹੋਵੇਗੀ, ਇਹ ਮੈਂ ਪਹਿਲਾਂ ਹੀ ਕਹਿ ਰੱਖਿਆ ਹੈ।
ਜੀ ਜੀ, ਜੀ ਜੀ। ਪਰ ਇਹ ਜਿਹੜਾ ਦੱਸਿਆ ਜਾ ਰਿਹਾ ਕਿ
ਤੇ ਉਹ ਜਿਹੜੀ ਇੱਥੇ ਇੱਕ ਮੈਂ ਵੀ ਦੇਖੀ ਸੀ, ਕੋਈ ਸੱਜਣ ਲਿਖ ਰਿਹਾ ਜੀ ਫਿਰੋਜ਼ਪੁਰ ਤੋਂ ਮੌਜੂਦਾ ਐਮਐਲਏ ਦਾ ਰਿਸ਼ਤੇਦਾਰ, ਇਹ ਬਿਲਕੁਲ ਗਲਤ ਹੈ।
ਜੀ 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 ਜੀ, ਇਹ
ਜਿਹੜਾ ਬੰਦਾ ਮਾੜਾ ਕਰਮ ਕਰਦਾ ਉਹ ਕਿਸੇ ਐਮਐਲਏ ਦਾ ਰਿਸ਼ਤੇਦਾਰ ਨਹੀਂ ਹੁੰਦਾ, ਉਹ ਮੁਲਜ਼ਮ ਹੁੰਦਾ, ਦੋਸ਼ੀ ਹੁੰਦਾ।
ਜੀ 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 ਜੀ। ਇੱਕ ਜਿਹੜਾ ਨਾ ਬਲਵਿੰਦਰ ਸਿੰਘ ਪੁੱਤਰ ਗੁਰਬਚਨ ਸਿੰਘ ਵਾਸੀ ਰਾਣਾ ਪੰਜਗਰਾਈ ਥਾਣਾ guruharsahai, ਤੁਹਾਡਾ ਵੀ ਪਿੰਡ ਉਹੀ ਹੈ, ਰਾਣਾ ਪੰਜਗਰਾਈ ਹੈ ਨਾ ਜੀ?
ਮੇਰਾ ਪਿੰਡ ਵੀ ਰਾਣਾ ਪੰਜਗਰਾਈ ਹੈ।
ਅੱਛਾ, ਹੂੰ। ਤੇ ਉਹ ਕਹਿ ਰਹੇ ਇਸੇ ਕਰਕੇ ਚਰਚਾ, ਮੈਂ ਕਿਹਾ ਚਲੋ ਪਹਿਲਾਂ ਉਹਨਾਂ ਨੂੰ ਸਰਾਰੀ ਸਾਹਿਬ ਨੂੰ ਪੁੱਛ ਲਈ।
ਚਰਚਾ ਤਾਂ ਫਿਰ ਦੇਖਿਆ ਨਾ ਕਿ ਜਿਹੜਾ ਤਾਂ ਸਿਆਣਾ ਤੇ ਸਮਝਦਾਰ ਹੈ, ਪੱਤਰਕਾਰਤਾ ਦੀ ਡਿਗਰੀ ਹੈ, ਸਮਝਦਾਰ ਹੈ, ਉਹ ਕਦੇ ਵੀ ਇਸ ਤਰ੍ਹਾਂ ਦੀ ਗੱਲਾਂ ਨਹੀਂ ਕਰਦਾ।
ਜੀ ਜੀ,
ਮਾੜਾ ਤਾਂ ਕਰਮ ਕਰਨ ਵਾਲਾ ਕੋਈ ਵੀ ਹੋ ਸਕਦਾ।
ਨਹੀਂ ਨਹੀਂ, ਇਸੇ ਕਰਕੇ ਜੀ।
ਮੰਨ ਲਓ ਜਗਤਾਰ ਸਿੰਘ ਭੁੱਲਰ ਦਾ ਜਿਹੜਾ ਪਿੰਡ ਹੈ, ਤੁਹਾਡੇ ਪਿੰਡ ਦਾ ਵੀ ਕੋਈ ਬੰਦਾ ਜੁਰਮ ਕਰੇ ਤੇ ਤੁਹਾਡੇ ਨਾਲ ਜੋੜਦੀ ਹੈ, ਮਾੜੀ ਗੱਲ ਨਹੀਂ।
ਨਹੀਂ ਨਹੀਂ, ਬਹੁਤ ਮਾੜੀ ਗੱਲ, ਇਸੇ ਕਰਕੇ ਤੇ ਚੈੱਕ ਕਰਨਾ ਚਾਹੀਦਾ। ਮੈਂ ਇਸੇ ਕਰਕੇ ਤੁਹਾਨੂੰ ਔਨ ਰਿਕਾਰਡ ਲੈ ਰਿਹਾ ਨਾ ਜੀ।
ਮੈਂ ਕਦੇ ਝੂਠ ਜ਼ਿੰਦਗੀ 'ਚ ਬੋਲਿਆ ਨਹੀਂ। ਤੁਹਾਨੂੰ ਯਾਦ ਹੋਣਾ ਕਿ ਤੁਸੀਂ ਮੈਨੂੰ ਕਾਲ ਕੀਤੀ ਸੀ ਇੱਕ ਵਾਰ, ਤਾਂ ਮੈਂ ਉਦੋਂ ਵੀ ਕਿਹਾ ਸੀ ਵੀ ਨਹੀਂ, ਕਿ ਇਹ ਜਿਹੜੀ ਜਿਹੜੀ ਗੱਲਬਾਤ ਹੋ ਰਹੀ ਹੈ ਆਵਾਜ਼ ਮੇਰੀ ਹੈ, ਕਿਹਾ ਸੀ ਨਾ ਤੁਹਾਨੂੰ।
ਬਿਲਕੁਲ ਸਰ, ਮੇਰੀ ਤੇ ਜ਼ਿੰਮੇਵਾਰੀ ਹੁੰਦੀ ਨਾ ਪੱਤਰਕਾਰ ਦੀ ਕਿ ਪੁੱਛ ਲਿਆ ਜਾਵੇ ਨਾ ਜੀ,
ਉਹੀ ਸ਼ਖਸ। ਚੰਗੀ ਗੱਲ ਹੈ, ਕਿਉਂਕਿ ਕਿਸੇ ਨੂੰ ਮਾੜਾ ਬਦਨਾਮ ਕਰ ਦੋ।
ਕਿਉਂਕਿ ਸਾਡੀ ਤੇ ਕਿਸੇ ਨਾਲ ਸਾਡੀ ਤੇ ਸਾਡੀ ਤੇ ਕਿਸੇ ਨਾਲ ਸ਼ਰੀਕੇਬਾਜ਼ੀ ਨਹੀਂ ਹੁੰਦੀ, ਤੇ ਪੱਤਰਕਾਰੀ ਕਰਨੀ ਹੁੰਦੀ ਨਾ ਜੀ। ਹਾਂ, ਕਿਉਂਕਿ ਹੁਣ ਇਸੇ ਕਰਕੇ ਲੋਕੀ ਰੌਲਾ ਲੋਕੀ ਰੌ
ਬਿਲਕੁਲ ਬਿਲਕੁਲ ਠੀਕ ਹੈ। ਤੇ ਉਹ ਤਾਂ ਜਿਹੜੇ ਇੱਕ ਤਾਂ ਹੁੰਦਾ ਨਾ ਪੱਤਰਕਾਰ ਜਿਹੜੇ ਸੱਚ ਨੂੰ ਉਜਾਗਰ ਕਰਦੇ ਨੇ, ਤੇ ਇੱਕ ਹੁੰਦੇ ਨੇ ਡਰਾਉਣ ਵਾਲੇ ਵੀ ਸਾਨੂੰ ਫਿਰ ਐਮਐਲਏ ਫੋਨ ਕਰੇਗਾ ਕਿ ਭਾਈ ਮੇਰੇ ਖਿਲਾਫ ਖਬਰਾਂ ਨਾ ਲਾਇਓ, ਕਿ ਉਹ ਇਸ ਤਰ੍ਹਾਂ ਕਰਕੇ।
ਜੀ ਜੀ ਸਰ, ਉਹ ਹਰ ਸਰ ਹਰ ਸੁਸਾਇਟੀ 'ਚ ਮਾੜੇ ਬੰਦੇ, ਕਈ ਐਮ ਐਲ ਏ ਚੰਗੇ ਵੀ ਬਹੁਤ ਨੇ, ਕਈ ਬਦਨਾਮ ਵੀ ਬਹੁਤ ਨੇ।
ਜੁਰਮ ਕਰਨ ਵਾਲਾ ਕਦੇ ਵੀ ਕਿਸੇ ਦਾ ਰਿਸ਼ਤੇਦਾਰ ਨਹੀਂ ਹੁੰਦਾ।
ਨਹੀਂ
ਨਹੀਂ ਨਹੀਂ, ਉਹ ਤੁਹਾਨੂੰ ਉਸ ਦਿਨ ਮਿਲੇ ਸੀ ਤੇ ਮੈਨੂੰ ਦੇਖੀ ਸੀ ਸਾਹਮਣੇ ਬੈਠੇ, ਗੱਲ ਵੀ ਹੋਈ ਸੀ ਆਪਣੀ।
ਜੀ ਜੀ। ਤੇ ਮੇਰੇ ਇਹ ਕਿ ਲੋਕੀ ਇਹ ਕਹਿ ਰਹੇ ਨਾ, ਬਿਨਾਂ ਮਤਲਬ ਜੋੜ ਰਹੇ ਨੇ ਕਿ ਤੁਹਾਡਾ ਨਾ ਸ਼ਰੀਕੇ ਚੋਂ ਟੱਬਰ ਚੋਂ ਹੋਣੇ, ਤੇ ਮੈਂ ਕਿਹਾ ਚਲੋ।
ਨਾ ਨਾ, ਮਤਲਬ ਹੀ ਕੋਈ ਨਹੀਂ। ਅਸੀਂ ਮੈਂ ਤੁਹਾਨੂੰ ਦੱਸ ਦਿੰਦਾ ਹੋਰ ਜਾਣਕਾਰੀ ਲਈ ਕਿ ਇਹ ਜਿਹੜਾ ਰਾਣਾ ਪੰਜਗਰਾਈਂ ਪਿੰਡ ਹੈ, ਇੱਥੇ ਲੋਕ ਪਹਿਲਾਂ ਦੇ ਬੈਠੇ ਸੀ ਤੇ ਅਸੀਂ ਤਾਂ ਪਾਕਿਸਤਾਨ ਤੋਂ ਉੱਜੜ ਕੇ ਆਏ ਸੀ,
ਜੀ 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 ਜੀ। ਅੱਛਾ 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 ਜੀ
ਕੋਈ ਰਿਸ਼ਤੇਦਾਰੀ ਨਹੀਂ।
ਜੀ ਜੀ ਜੀ।
ਠੀਕ ਹੈ, ਇੱਕ ਬਰਾਦਰੀ ਨਾਤੇ ਜੇ ਕੋਈ ਕਹਿ ਦੇ ਵੀ ਉਹ ਵੀ ਰਾਏ ਸਿੱਖ, ਉਹ ਰਾਏ ਸਿੱਖ, ਤੇ ਰਾਏ ਸਿੱਖ ਤੇ ਫਿਰ ਜਿੰਨੀਆਂ ਬਰਾਦਰੀਆਂ ਨੇ ਤੇ ਉਹ ਤਾਂ ਜੇ ਕਿ ਇੱਕ ਜੁਰਮ ਕਰ ਲਵੇ ਤਾਂ ਆਪਾਂ ਉਹਦੇ ਨਾਲ ਜੋੜ ਦਿਆਂਗੇ।
ਨਹੀਂ ਨਹੀਂ ਨਹੀਂ, ਇਹ ਤੇ ਨਹੀਂ ਹੁੰਦਾ ਜੀ, ਇਹ ਤੇ ਨਹੀਂ ਹੁੰਦਾ ਜੀ।
ਹਾਂ,
ਅੱਛਾ, ਇੱਕ ਹੋਰ ਇੱਕ ਨਾਲ ਫੋਟੋ ਵੀ ਆ, ਉਹ ਤੁਹਾਨੂੰ ਹਾਰ ਪਾਉਂਦਾ ਹੈਗੇ, ਉਹ ਜਿੱਤਣ ਵੇਲੇ ਦੀ ਫੋਟੋ ਕਿ ਇੱਕ ਫੋਟੋ ਵੀ ਕਿਸੇ ਨੇ ਵਾਇਰਲ ਕਰਤੀ ਹੈਗੀ ਜੀ।
ਫੋਟੋਆਂ ਤਾਂ ਨਹੀਂ, ਫੋਟੋਆਂ ਤਾਂ ਜਦੋਂ ਆਪਾਂ ਜਿੱਤਦੇ ਹਾਂ ਜਾਂ ਆਪਾਂ ਚੋਣ ਪ੍ਰਚਾਰ ਲਈ ਪਿੰਡਾਂ 'ਚ ਜਾਂਦੇ ਹਾਂ, ਪਹਿਲਾਂ ਤਾਂ ਉਦੋਂ ਪਾਉਂਦੇ ਆ।
ਹੂੰ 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 ਜੀ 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 ਜੀ
ਪਹਿਲਾਂ ਜਦੋਂ ਚੋਣ ਪ੍ਰਚਾਰ ਲਈ ਜਾਂਦੇ ਉਦੋਂ ਪਾਉਂਦੇ ਆ, ਕੋਈ ਸਿੱਕਿਆਂ ਨਾਲ ਤੋਲਦਾ, ਕੋਈ ਮੂੰਗਫਲੀ, ਕੋਈ ਕੇਲਿਆਂ ਨਾਲ, ਕੋਈ ਕਿਵੇਂ।
ਜੀ ਜੀ।
ਤੇ ਉਹ ਇਸ ਤਰ੍ਹਾਂ ਕਿਤੇ ਫੋਟੋ ਤਾਂ ਹੋ ਸਕਦਾ ਜਿੱਤਣ ਤੋਂ ਮਗਰੋਂ ਪਾਈ ਹੋਵੇ।
ਵੈਸੇ ਹਾਂ, ਹੋ ਸਕਦਾ, ਹੋ ਸਕਦਾ ਜੀ, ਕਿਉਂਕਿ
ਜਿਹਨੇ ਵੋਟਾਂ ਨਹੀਂ ਪਾਈਆਂ ਉਹਦੇ ਜ਼ਿਆਦਾ ਪਾਉਂਦੇ। ਇਹ ਵੀ ਗੱਲ ਨੋਟ ਕਰ ਲਿਓ ਕਿ ਜਿਹਨੇ ਵੋਟ ਨਹੀਂ ਪਾਈ ਹੁੰਦੀ ਉਹ ਜ਼ਿਆਦਾ ਹਾਰ ਪਾਉਂਦੇ।
ਅੱਛਾ, ਤੁਸੀਂ ਤੁਸੀਂ ਲੋਕਲ ਲੈਵਲ ਦੇ ਪੁਲਿਸ ਵਾਲਿਆਂ ਨੂੰ ਕੋਈ ਦਿੱਤੀ ਇੰਸਟਰਕਸ਼ਨ ਕਿ ਇਹਦਾ ਪੂਰਾ ਚੈੱਕ ਕੀਤਾ ਜਾਵੇ ਹਿਸਾਬ ਕਿਤਾਬ ਜੀ, ਕਿਉਂਕਿ ਇਹਦਾ ਪੁਰਾਣਾ ਕੀ ਕ੍ਰਿਮੀਨਲ ਕੋਈ ਰਿਕਾਰਡ ਹੈਗਾ ਜੀ?
ਬਿਲਕੁਲ ਜੀ, ਸਾਡੀ aam aadmi party ਸਹਿਯੋਗ ਕਰ ਰਹੀ ਹੈ ਕਿ ਖੈਰ ਇਹ ਤਾਂ ਵੈਸੇ ਗੱਲਾਂ ਕੋਈ ਕਈ ਵਾਰੀ ਕੋਈ ਸੱਜਣ ਰਿਕਾਰਡਿੰਗ ਕਰਦਾ।
ਜੀ।
ਅਸੀਂ ਤਾਂ
ਨਹੀਂ, ਮੈਂ ਮੈਂ ਜਿਹੜੀ ਗੱਲ ਔਨ ਰਿਕਾਰਡ ਲਈ ਮੈਂ ਤੁਹਾਨੂੰ ਪਹਿਲਾਂ ਕਹਿ ਦਿੱਤਾ, ਮੈਂ ਦੂਜੀ ਕੋਈ ਗੱਲ ਨਹੀਂ ਪੁੱਛੂੰਗਾ। ਮੇਰਾ ਕਹਿਣ ਦਾ ਮਤਲਬ ਇਹ ਹੈ ਜੀ ਕਿ ਇਹਦਾ ਜਿਹੜਾ ਬੰਦਾ ਫੜਿਆ ਗਿਆ ਮੁੰਡਾ, ਇਹ ਇਹਦਾ ਪੁਰਾਣਾ ਵੀ ਕੋਈ ਰਿਕਾਰਡ ਹੈਗਾ? ਕਿਉਂਕਿ ਤੁਹਾਡਾ ਹਲਕਾ ਨਾ, ਤੁਹਾਡੀ ਵੀ ਜ਼ਿੰਮੇਵਾਰੀ ਵੱਧ ਜਾਂਦੀ ਨਾ
ਨਹੀਂ, ਉਹਦਾ ਪੁਰਾਣਾ ਰਿਕਾਰਡ ਕੋਈ ਲੜਾਈ ਝਗੜੇ ਦਾ ਹੋ ਸਕਦਾ, ਪਰ ਅਜਿਹਾ ਕੋਈ ਨਹੀਂ, ਕਿਉਂਕਿ ਮੈਂ ਵੀ ਨੌਕਰੀ ਆਪਣੀ ਜ਼ਿਆਦਾ ਬਠਿੰਡੇ ਜਦੋਂ ਤੀਹ ਪੈਂਤੀ ਛੱਤੀ ਸਾਲ ਉੱਥੇ ਰਿਹਾ, ਪਰ ਹਰ ਗੱਲ ਦਾ ਪਤਾ ਪਿੰਡ ਚੋਂ ਲੱਗਦਾ ਹੀ ਰਹਿੰਦਾ।
ਜੀ। ਜੀ ਜੀ
ਕੋਈ ਇਸ ਤਰ੍ਹਾਂ ਦਾ ਨਹੀਂ ਹੈ, ਕੋਈ ਲੜਾਈ ਝਗੜੇ ਦਾ ਜ਼ਰੂਰ ਹੋ ਸਕਦਾ, ਪਰ ਆਹ ਕੰਮ ਜਿਹੜਾ ਇਹ ਪਹਿਲੀ ਵਾਰੀ ਸਾਹਮਣੇ ਆਇਆ ਕਿ ਉਹ ਚਿੱਟੇ ਚੁੱਟੇ ਦੇ ਧੰਦੇ 'ਚ ਪੈ ਗਿਆ।
ਜੀ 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 ਜੀ। ਮਤਲਬ ਤੁਹਾਨੂੰ ਤੁਸੀਂ ਤੁਹਾਨੂੰ ਪੁਲਿਸ ਵਾਲਿਆਂ ਨੂੰ ਤੁਸੀਂ ਪੁੱਛ ਲਿਆ ਹੋਊਗਾ
ਅਸੀਂ ਪੁਲਿਸ ਵਾਲਿਆਂ ਨੂੰ, ਮੈਂ ਇੱਥੇ ਜਿੰਨੇ ਪੁਲਿਸ ਅਧਿਕਾਰੀ ਨੇ ਬੜੇ ਸਖਤ ਸ਼ਬਦਾਂ ਵਿੱਚ ਕਿਹਾ ਹੋਇਆ ਕਿ ਜਿਹੜਾ ਵੀ ਬੁਰਾ ਕਰਮ ਕਰਦਾ ਹੈ ਕੋਈ ਹਵਾਲਾ ਦੇਵੇ ਕਿ ਮੈਂ ਉਹਨਾਂ ਦਾ ਜਾਣਕਾਰ ਹਾਂ ਜੀ, ਉਹਨਾਂ ਦਾ ਪਿੰਡ ਦੇ ਹਾਂ।
ਜੀ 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 ਜੀ।
ਬਿਲਕੁਲ ਕਿਸੇ ਨਾਲ ਮਾੜੇ ਕਰਮ ਕਰਨ ਵਾਲਿਆਂ ਨਾਲ ਤਾਂ ਆਪਣੀ ਕੋਈ ਸਾਂਝ ਹੀ ਨਹੀਂ।
ਚਲੋ, ਬਹੁਤ ਸ਼ੁਕਰੀਆ ਐਮ ਐਲ ਏ ਸਾਹਿਬ, ਕਿਉਂਕਿ ਮੈਂ ਇਸੇ ਕਰਕੇ ਸਾਰੀ ਗੱਲਾਂ ਤੁਹਾਡੇ ਕੋਲ ਔਨ ਰਿਕਾਰਡ ਪੁੱਛੀਆਂ ਨੇ, ਤੇ ਇਸ ਕਰਕੇ ਕਿ ਬੜਾ ਤੁਸੀਂ ਜਿਹੜੀ ਸਥਿਤੀ ਆਪਣੀ ਸਪਸ਼ਟ ਕੀਤੀ ਹੈਗੀ ਨੇ, ਔਰ aam aadmi party ਦਾ ਵੀ ਤੁਸੀਂ ਜਿਹੜਾ ਸਟੈਂਡ ਸਪਸ਼ਟ ਕੀਤਾ ਗਿਆ।
ਅਸੀਂ ਤਾਂ ਹੀ ਮੈਂ ਕਹਿ ਰਿਹਾ ਸੀ ਕਿ ਕਈ ਵਾਰੀ ਕੀ ਹੁੰਦਾ ਕਿ ਆਪਾਂ ਜਿਹੜੀ ਰਿਕਾਰਡਿੰਗ ਕਰਕੇ ਮੁੜ ਕੇ ਟੀਵੀ ਚੈਨਲ ਤੇ ਚਲਾ ਦਿੰਦੇ ਹਾਂ ਤੇ ਉਹ ਠੀਕ ਨਹੀਂ ਹੁੰਦੀ। ਤਾਂ ਮੈਂ ਦੱਸਣਾ ਚਾਹੁੰਦਾ ਸੀ ਕਿ ਅਸੀਂ ਤਾਂ ਆਪ ਮੈਂ ਕਲੈਕਸ਼ਨ ਕਰਕੇ ਐਸਐਸਪੀ ਡੀਆਈਜੀ ਲੈਵਲ ਤੱਕ ਮੈਂ ਪਹਿਲਾਂ ਤਾਂ ਪੁੱਛਦਾ ਪਿੰਡਾਂ ਚੋਂ ਵੀ ਕਿਹੜਾ ਬੰਦਾ ਕਰਦਾ, ਉਹ ਕਹਿੰਦੇ ਸਾਨੂੰ ਲੱਗਦਾ ਡਰ।
ਜੀ।
ਮੈਂ ਜੇ ਤੁਹਾਨੂੰ ਡਰ ਲੱਗਦਾ ਨਾ ਤੇ ਤੁਸੀਂ ਮੈਨੂੰ ਚੁਣਿਆ ਹੀ ਇਸੇ ਕਰਕੇ,
ਜੀ ਜੀ।
ਤੁਸੀਂ ਮੈਨੂੰ ਦੱਸੋ ਤੇ ਅੱਗੇ ਮੈਂ ਕਰਾਂਗਾ।
ਐਮ ਐਲ ਏ ਸਾਹਿਬ, ਮੈਂ ਤੇ ਜਿਹੜੀ ਵੀ
ਕਿੰਨੇ ਬੰਦੇ ਸੀ ਜਿਹੜੇ ਇਸ ਤਰ੍ਹਾਂ ਦਾ ਧੰਦਾ ਕਰਦੇ ਸੀ, ਲੋਕਾਂ ਚੋਂ ਕਲੈਕਸ਼ਨ ਕਰਕੇ ਪਿੰਡਾਂ ਚੋਂ, ਤੇ ਫਿਰ ਮੈਂ ਅਫਸਰਾਂ ਨੂੰ ਦੱਸਦਾ, ਕਿਉਂਕਿ ਮੈਂ ਵੀ ਇਸ ਮਹਿਕਮੇ ਚੋਂ ਰਿਟਾਇਰ ਹੋਇਆ ਤੇ ਮੈਨੂੰ ਇਹਨਾਂ ਦਾ ਪਤਾ ਵੀ ਕਿਵੇਂ ਕਾਬੂ ਕਰਨਾ।
ਐਮ ਐਲ ਏ ਸਾਹਿਬ ਨਹੀਂ, ਤੁਹਾਨੂੰ ਤਾਂ ਸਾਰੀਆਂ ਪਤਾ, ਤੁਹਾਨੂੰ ਤੇ ਚਿੱਟੀਆਂ ਭੇਡਾਂ ਦਾ ਵੀ ਪਤਾ ਤੇ ਮਹਿਕਮੇ ਦੀਆਂ ਕਾਲੀਆਂ ਭੇਡਾਂ ਬਾਰੇ ਵੀ ਪਤਾ ਹੈਗਾ ਜੀ। ਪਰ ਮੈਂ ਜੀ ਮੈਂ ਮੈਂ ਐਮ ਐਲ ਏ ਸਾਹਿਬ ਜੋ ਵੀ ਮੈਂ ਗੱਲ ਕਰਦਾ ਔਨ ਰਿਕਾਰਡ ਕਰਦਾ, ਮੈਂ ਕੋਈ ਨਾ ਫਾਲਤੂ ਗੱਲ ਕਰਦਾ, ਬੜੀ ਐਥਿਕ ਦੇ ਤੌਰ 'ਤੇ ਮੈਂ ਤੁਹਾਨੂੰ ਪੁੱਛਿਆ ਜੀ, ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ, ਕਿਉਂਕਿ ਖਬਰਾਂ ਸਾਡੇ ਕੋਲ ਵੀ ਸਾਰਿਆਂ ਕੋਲ ਆਉਂਦੀਆਂ, ਪਰ ਸਾਡਾ ਪਹਿ ਮੁੱਢਲਾ ਫਰਜ਼ ਹੀ ਕਿ ਤੁਹਾਡੇ ਕੋਲ ਪਹਿਲਾਂ ਪੁੱਛਿਆ ਜਾਵੇ, ਅਤੇ ਇਸ ਕਰਕੇ ਜਿਹੜੀ ਤੁਸੀਂ ਸਥਿਤੀ ਸਪਸ਼ਟ ਕੀਤੀ ਜੀ ਤੁਹਾਡਾ ਬਹੁਤ ਸ਼ੁਕਰੀਆ।
ਬਿਲਕੁਲ ਸੱਚਾਈ ਹੈ।
ਕਿਉਂਕਿ ਅਸੀਂ ਟੈਲੀਫੋਨ ਉਹੀ ਰਿਕਾ ਉਹੀ ਰਿਕਾਰਡ ਕਰਦੇ ਨੇ ਪਰਮਿਸ਼ਨ ਜਿਹੜੀ ਅਸੀਂ ਸੁਣਾਉਣੀ ਲੋਕਾਂ ਨੂੰ, ਕਿਉਂਕਿ ਸਥਿਤੀ ਸਪਸ਼ਟ ਹੋ ਗਈ ਹੁਣ ਨਾ ਜੀ।
ਠੀਕ ਹੈ ਜੀ। ਹਾਂਜੀ, ਉਹਦੇ ਨਾਲ ਕੋਈ ਰਿਸ਼ਤੇਦਾਰੀ ਨਹੀਂ, ਕੋਈ ਸੰਬੰਧ ਨਹੀਂ।
ਤੁਸੀਂ ਤਾਂ ਇੱਥੋਂ ਤੱਕ ਕਹਿ ਦਿੱਤਾ ਹੈਗਾ ਕਿ ਜੇ ਤੁਹਾਡੇ ਇਹ ਤੁਸੀਂ ਤਾਂ ਇੱਥੋਂ ਤੱਕ ਕਹਿ ਦਿੱਤਾ ਨਾ ਤੁਹਾਡਾ ਜੇ ਭਰਾ ਵੀ ਇਨ ਫਿਊਚਰ ਰੱਬ ਨਾ ਕਰੇ, ਪਰ ਜੇ ਮਾੜੇ ਕੰਮ 'ਚ ਪੈ ਗਏ ਤੁਸੀਂ ਕਹਿੰਦੇ ਕਿ ਮੈਨੂੰ
ਇਹ ਭੁੱਲਰ ਸਾਹਿਬ ਮੈਂ ਪਹਿਲਾਂ ਹੀ ਕਿਹਾ ਹੈ, ਜਦੋਂ ਮੈਂ ਚੋਣ ਜਿੱਤ ਗਿਆ ਸੀ ਨਾ, ਉਸ ਦਿਨ ਤੋਂ ਆਮ ਪਹਿਲਾਂ ਜਿਹੜੀਆਂ ਸਰਕਾਰਾਂ ਰਹੀਆਂ ਉਹ ਕੀ ਕਹਿੰਦੇ ਸੀ ਜੀ ਐਮਐਲਏ ਸਾਹਿਬ ਫੋਨ ਕਰਨਗੇ, ਫਿਰ ਪਰਚਾ ਦਰਜ ਕਰਾਂਗੇ, ਫਿਰ ਛੱਡਾਂਗੇ, ਫਿਰ ਫੜਾਂਗੇ।
ਜੀ ਜੀ। ਜੀ। ਜੀ।
ਮੈਂ ਜਿਸ ਦਿਨ ਐਮਐਲਏ ਬਣ ਗਿਆ ਸੀ ਮੈਂ ਉਸੇ ਦਿਨ ਸਾਰੇ ਅਧਿਕਾਰੀਆਂ ਨੂੰ ਕਹਿ ਤਾ, ਤੇ ਮੰਤਰੀ ਵੀ ਰਿਹਾ ਛੇ ਕੁ ਮਹੀਨੇ, ਉਦੋਂ ਵੀ ਇਹੀ ਗੱਲ ਕਹਿੰਦਾ ਸੀ ਵੀ ਜਦੋਂ ਤੁਸੀਂ ਕਰ ਤੁਹਾਡੀ ਡਿਊਟੀ ਹੈ, ਪੁਲਿਸ ਦੀ ਡਿਊਟੀ ਬਣਦੀ, ਤੁਸੀਂ ਆਪਣੀ ਡਿਊਟੀ ਕਰੋ।
ਜੀ। ਜੀ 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 ਜੀ।
ਤੁਸੀਂ ਜਿਹੜਾ ਆ ਕਹਿੰਦੇ ਉਹ ਐਮਐਲਏ ਐਮਐਲਏ ਦੀ ਮੈਂ ਇੱਕ ਦੋ ਵਾਰੀ ਇੱਥੇ ਵਿਧਾਨ ਸਭਾ 'ਚ ਪੁੱਛਿਆ, ਸੀਨੀਅਰ ਜਿਹੜੇ ਐਮਐਲਏ ਕਈ ਵਾਰੀ ਬਣੇ ਆ, ਮੈਂ ਐਮਐਲਏ ਦੀ ਡਿਊਟੀ ਕੀ ਹੁੰਦੀ ਹੈ, ਕਿਸੇ ਨੇ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ।
ਜੀ। ਜੀ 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 ਜੀ।
ਮੈਂ ਹੱਸਦੇ ਹੱਸਦੇ ਮਜ਼ਾਕ ਨਾਲ ਕਿਹਾ, ਜਿੱਦਾਂ ਤੁਸੀਂ ਉੱਥੇ ਬੈਠੇ ਸੀ, ਮੈਂ ਕਿਹਾ ਫਿਰ ਐਮਐਲਏ ਦਾ ਕੰਮ ਇਹ ਥੋੜਾ ਹੁੰਦਾ ਵੀ ਬੰਦਾ ਫੜ ਲਓ ਛੱਡ ਦੋ, ਆਹੀ ਡਿਊਟੀ ਹੁੰਦੀ।
ਹਾਂ ਬਿਲਕੁਲ ਬਿਲਕੁਲ, ਹੂੰ, ਇਹ ਨਹੀਂ ਹੁੰਦਾ ਜੀ। ਜੀ
ਆਪਣੇ ਇਲਾਕੇ ਦੀ ਤੁਹਾਡੀ ਜਿਹੜੀਆਂ ਸਮੱਸਿਆਵਾਂ ਨੇ ਉਹ ਉੱਥੇ ਲੈ ਕੇ ਜਾਓ। ਉਸ ਜਿਸ ਹਲਕੇ ਤੋਂ ਤੁਸੀਂ ਜਿੱਤੇ ਹੋ, ਉਹ ਸਰਕਾਰੀ ਕਰਮਚਾਰੀ ਜਿਹੜੇ ਪਬਲਿਕ ਸਰਵੈਂਟ ਹੈ, ਜੇ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਤੁਹਾਨੂੰ ਚੁਣੇ ਹੀ ਇਸੇ ਕਰਕੇ ਕਿ ਉਹਨਾਂ ਦੇ ਤੁਸੀਂ ਆਵਾਜ਼ ਬਣ ਕੇ ਉੱਥੇ ਕੰਮ ਕਰਾਓ ਤੇ ਵਿਧਾਨ ਸਭਾ 'ਚ ਬੋਲੋ।
ਜੀ ਜੀ। ਚਲੋ ਜੀ, ਬਹੁਤ ਅੱਛੇ ਤੁਹਾਡੇ ਵਿਚਾਰ ਜੀ, ਤੇ ਕਰੋ ਹਲਕੇ ਦਾ ਕੰਮ, ਔਰ ਜਿਹੜੇ ਇੱਦਾਂ ਦੇ ਲੋਕ ਨੇ ਤੇ ਉਹਨਾਂ ਨੂੰ ਬੇਨਕਾਬ ਕਰੋ ਜੀ।
ਠੀਕ ਹੈ ਜਗਤਾਰ ਜੀ, ਆਪਣਾ ਇਹੀ ਸੁਨੇਹਾ।
ਮਿਹਰਬਾਨੀ, ਮਿਹਰਬਾਨੀ ਐਮ ਐਲ ਏ ਸਾਹਿਬ, ਮਿਹਰਬਾਨੀ ਜੀ। ਤੁਸੀਂ ਆਪ ਸੁਣਿਆ ਫੌਜਾ ਸਿੰਘ ਸਰਾਰੀ ਹੋਣਾ ਨੇ ਖੁਦ ਤੇ ਸਰਕਾਰ ਦੀ ਤੇ aam aadmi party ਦੀ ਜਿਹੜੀ ਸਥਿਤੀ ਆ, ਦਲੀਲ ਆ, ਉਹ ਦਿੱਤੀ ਹੈਗੀ ਆ ਕਿ ਸਾਡਾ ਅਜਿਹੇ ਲੋਕਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਰਹੀ ਗੱਲ ਕਿ ਜਦੋਂ ਫੋਟੋ ਜਿਹੜੀ ਵਾਇਰਲ ਹੋਈ ਆ, ਉਹ ਕਹਿੰਦੇ ਕਿ ਜਿੱਤਣ ਵੇਲੇ, ਪ੍ਰਚਾਰ ਵੇਲੇ ਲੋਕ ਤਸਵੀਰਾਂ ਖਿਚਾ ਦਿੰਦੇ ਨੇ, ਉਸ ਦੇ ਨਾਲ ਇਹ ਨਹੀਂ ਸਮਝਿਆ ਜਾਣਾ ਚਾਹੀਦਾ ਕਿ ਕੋਈ ਸਾਂਝ ਬਣ ਜਾਂਦੀ ਆ।
ਪਰ ਉਹ ਨੌਜਵਾਨ ਕੌਣ ਹੈ, ਉਹਦੇ ਕੋਲ ਕਿਵੇਂ ਹੀਰੋਇਨ ਫੜੀ ਗਈ ਹੈ ਤੇ ਹੁਣ ਪੁਲਿਸ ਨੇ ਕੀ ਮੁਕੱਦਮਾ ਦਰਜ ਕੀਤਾ, ਇਸ ਸੰਬੰਧੀ ਪੁਲਿਸ ਨੇ ਵੀ ਪ੍ਰੈਸ ਕਾਨਫਰੰਸ ਦੇ ਦੌਰਾਨ ਪੂਰੀ ਖਬਰ ਸਾਂਝੀ ਕੀਤੀ।
ਸਰ, ਇਹ ਕੀ ਮਾਮਲਾ ਜੀ?
ਇਹ ਜੀ ਐਸਟੀਐਫ ਦੀ ਟੀਮ ਸੀ, ਏਐਸਆਈ ਬਲਕਾਰ ਸਿੰਘ ਤੇ ਉਹਨਾਂ ਦੀ ਟੀਮ ਦੇ ਨਾਲ ਕਾਫੀ ਮੈਂਬਰ ਬਲਜਿੰਦਰ ਸਿੰਘ, ਬੇਅੰਤ ਸਿੰਘ। ਉਹਨਾਂ ਨੂੰ ਅਹ, ਖੁਫੀਆ ਸੂਚਨਾ ਮਿਲੀ ਕਿ ਬਲਵਿੰਦਰ ਸਿੰਘ ਸਨ of Gurbachan Singh ਵਾਸੀ ਰਾਣਾ ਪੰਜ ਗਰਾਈ ਤੇ ਹੀਰੋਇਨ ਦਾ ਕੰਮ ਕਰਦਾ। ਉਹਨਾਂ ਨੇ ਟਰੈਪ ਲਾ ਕੇ ਇਹਨੂੰ ਕਾਬੂ ਕੀਤਾ। ਅੱਡਾ ਜੀਵਾ ਰਾ- ਰਾਈ ਜੀਵਾ ਰਾਈ ਤੋਂ ਇਹਨੂੰ ਕਾਬੂ ਕੀਤਾ ਰਾਤ। ਇਹਦੇ ਜੋ ਚੈੱਕ ਕਰਤੇ ਅੱਠ ਸੌ ਗ੍ਰਾਮ ਹੀਰੋਇਨ ਬਰਾਮਦ ਹੋਈ ਤੇ ਨਾਲ ਇੰਡੀਕਾ ਕਾਰ, ਸਵਿਫਟ ਡਿਜ਼ਾਇਰ ਗੱਡੀ, ਜਿਹਦਾ ਨੰਬਰ D L ਸੱਤ C H ਬਵੰਜਾ ਅਠਾਈ।
ਸਰ, ਕੀ ਮਾਲ ਬਰਾਮਦ ਹੋਇਆ ਜੀ?
ਅੱਠ ਸੌ ਗ੍ਰਾਮ ਹੀਰੋਇਨ ਬਰਾਮਦ ਹੋਈ।
ਕਿੱਥੋਂ ਆ ਰਿਹਾ ਸੀ ਇਹ?
ਇਹਦਾ ਪਿੰਡ ਤੋਂ ਬਾਰਡਰ ਸਾਈਡ ਤੇ ਹੀ ਆ, ਆਪਣੇ ਪਿੰਡ ਤੋਂ ਇੱਧਰ ਨੂੰ ਆ ਰਿਹਾ ਸੀ।
ਪੁਲਿਸ ਨੂੰ ਕਿਵੇਂ ਪਤਾ ਲੱਗਾ ਸਰ ਇਸ ਬਾਰੇ?
ਖੁਫੀਆ ਸੂਚਨਾ ਮਿਲੀ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ ਕੋਈ?
ਨਹੀਂ, ਪਹਿਲਾਂ ਨਹੀਂ ਇਹ ਮਾਮਲਾ ਦਰਜ ਕੋਈ।
ਇਹਨੂੰ ਕੋਰਟ 'ਚ ਪੇਸ਼ ਕੀਤਾ ਜੀ ਅੱਜ?
ਹਾਂ।
ਰਿਮਾਂਡ ਮਿਲਿਆ ਕੋਈ ਜੀ?
ਹਾਂ, ਚਾਰ ਦਿਨ ਦਾ ਰਿਮਾਂਡ ਮਿਲਿਆ।
ਤੇ ਹੈਰੋਇਨ ਪਹਿਲਾਂ ਵੀ ਵੇਚਦੇ, ਕਦੋਂ ਤੱਕ ਇਹ ਹੋਣ ਦੇ?
ਵੇਚਦਾ ਉਹ ਪਹਿਲਾਂ ਕਾਬੂ ਨਹੀਂ ਆਇਆ। ਇਹਨਾਂ ਪਤਾ ਵੀ ਇਹਦੇ ਹੁਣ ਭਰੋਸੇ ਜੋ ਸੂਤਰਾਂ ਪਤਾ ਲੱਗਾ ਵੀ ਇਹਦੇ ਇਹਦੇ ਲਿੰਕ ਹੈਗੇ ਆ।
ਹੁਣ ਸਵਾਲ ਹੈ ਕਿ ਪੰਜਾਬ ਦੇ ਵਿੱਚ ਚਿੱਟੇ ਦਾ ਜਿਹੜਾ ਵਪਾਰ ਆ ਜਾਂ ਹੀਰੋਇਨ ਦਾ ਜਿਹੜਾ ਵਪਾਰ ਆ ਜਾਂ ਦੇਸ਼ੀ ਲਾਹਨ ਦਾ ਕਾਰੋਬਾਰ ਇਹ ਕਦੋਂ ਖਤਮ ਹੋਏਗਾ? ਕਿਉਂਕਿ ਸਰਕਾਰਾਂ ਬਦਲ ਗਈਆਂ, ਚਿਹਰੇ ਬਦਲ ਗਏ ਨੇ, ਪਰ ਮਾਵਾਂ ਦੀਆਂ ਕੁੱਖਾਂ ਉਜੜਨੋਂ ਨਹੀਂ ਬਚੀਆਂ, ਕਿਉਂਕਿ ਹਰ ਰੋਜ਼ ਨਾ ਰੋਜ਼ ਕੋਈ ਮਾੜੀ ਖਬਰ ਆ ਜਾਂਦੀ ਹੈ ਕਿ ਫਲਾਣੇ ਥਾਂ ਨਸ਼ੇ ਦੇ ਨਾਲ ਬੰਦਾ ਮਰ ਗਿਆ, ਚਿੱਟਾ ਪੀਣ ਦੇ ਨਾਲ ਨੌਜਵਾਨ ਮਰ ਗਿਆ। ਤੇ ਹਾਲ ਹੀ ਸੰਗਰੂਰ ਨੇ ਤਾਂ ਪੰਜਾਬ ਹਿਲਾ ਕੇ ਰੱਖ ਦਿੱਤਾ, ਜਿੱਥੇ ਘਰ 'ਚ ਕੱਢੀ ਗਈ ਦੇਸ਼ੀ ਲਾਹਨ ਜਿਹਨੂੰ ਕਿਹਾ ਜਾਂਦਾ, ਉਹਦੇ ਨਾਲ ਇੱਕੀ ਘਰ ਉਜੜ ਗਏ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।